ਫੇਰ ਵਧੀਆ ਬਣ ਗਈ ਆ?
ਹੂੰ, ਠੀਕ ਹੀ ਬਣ ਗਈ ਆ ਕਿ ਬਸ ਡੱਬਾ ਜਿਹਾ ਹੀ ਬਣਾ ਲਿਆ ਜੇ ਹੈ।
ਹਾਂ, ਡੱਬਾ ਡੱਬੀ ਨਾਲੋਂ ਵਧੀਆ ਹੀ ਹੁੰਦਾ ਫਿਰ ਹੈਂ?
ਹਾਂ, ਠੀਕ ਠੀਕ ਹੀ ਆ, ਪੁਰਾਣਾ ਜਿਹਾ ਡਿਜ਼ਾਈਨ ਲੱਗਣ ਡਿਆ ਕੋਠੀ ਦਾ ਹੈ।
ਹੈਂ, ਆਪਣੀ ਵੇਖ ਲਓ, ਸਪੈਸ਼ਲ ਆਰਕੀਟੈਕਟ ਤੋਂ ਬਣਾਈ, ਆਰਕੀਟੈਕਟ ਤੋਂ।
ਉਹ ਕੀ ਹੁੰਦਾ ਵਾ?
ਸਪੈਸ਼ਲ ਡਰਾਂਗਾ ਬਣਾ ਕੇ ਦਿੰਦੇ ਆ, ਡਰਾਂਗਾ।
ਨੀ ਡਰੈਂਗਾ ਤੇ ਮੇਰਾ ਮੁੰਡਾ ਵੀ ਬੜੀਆਂ ਸੋਹਣੀਆਂ ਬਣਾ ਲੈਂਦਾ, ਦੱਸ।
ਤਾਈਓ ਮੁੰਡੇ ਵਰਗੀ ਬਣਾਈ ਆ ਕਿ।
ਨੀ ਸਦਾ ਬਹਾਰ ਕੋਠੀ ਸਾਡੀ, ਸਦਾ ਬਹਾਰ ਐਵੇਂ।
ਪੱਥਰ ਵੇਖ ਲੈ, ਪੱਥਰ ਕਾਲੇ ਰੰਗ ਦਾ ਸਪੈਸ਼ਲ ਕਾਨਪੁਰ ਤੋਂ ਮੰਗਾਇਆ, ਕਾਨਪੁਰ ਤੋਂ।
ਹਾਂ ਹੂੰ, ਕਾਨਪੁਰ ਤੋਂ ਮੰਗਾਇਆ? ਖੰਡ ਵਾਲਾ ਕਦੀ ਟੱਪੀ ਨਹੀਂ, ਉਹ ਕਾਨਪੁਰ ਤੋਂ ਪੱਥਰ ਮੰਗਾਇਆ ਇਹਨੇ। ਦੱਸ ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਪਤਾ ਮੈਨੂੰ ਜਿਹੜਾ ਤੂੰ ਕਾਨਪੁਰ ਗਈ। ਹਾਂ ਹਾਂ, ਗੇਟ ਕਿਸ ਤਰ੍ਹਾਂ ਦਾ ਬਣਾਇਆ ਕੋਠੀ ਦਾ?
ਇੰਨਾ ਲੋਹਾ ਤੁਹਾਡੇ ਘਰ ਨੂੰ ਨਹੀਂ ਲੱਗਾ ਜਿੰਨਾ ਗੇਟ ਨੂੰ ਲਾਤਾ ਸੀ।
ਬਸ ਉਹ ਮੂਰਖਾਂ ਵਾਲੇ ਕੰਮ ਕਿ ਇੱਕੋ ਥਾਂ ਤੇ ਪੈਸਾ ਝਾੜ ਦੋ, ਉਹ ਹਾਲ ਤੁਹਾਡਾ ਉਹੀ ਰਹਿਣਾ, ਮੈਂ ਹਿਸਾਬ ਲਾਇਆ ਵਾ।
ਲੱਗਦਾ ਕਿਤੇ ਚੱਲੀ ਆ।
ਹਾਂ, ਗੱਡੀ ਲੈਣ ਚੱਲੇ ਆ।